ਲਓ ਆਖਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆ ਗਈਆਂ ਨਿਹੰਗ ਜਥੇਬੰਦੀਆਂ, ਕਰ ਦਿੱਤਾ ਵੱਡਾ ਐਲਾਨ ਤੇ ਨਾਲ ਹੀ ਸਰਕਾਰ ਨੂੰ ਦੇ ਦਿੱਤੀ ਸਿੱਧੀ ਚੇਤਾਵਨੀ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾ ਫਿਰ ਮਾਹੌਲ ਖਰਾਬ ਹੋ ਸਕਦਾ। ਤਾਂ ਆਖਰ ਕਿਹੜੀਆਂ ਨਿਹੰਗ ਜਥੇਬੰਦੀਆਂ ਦੇ ਵੱਲੋਂ ਚੇਤਾਵਨੀ ਦਿੱਤੀ ਆ? ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਨੇ, ਉਹਨਾਂ ਦੇ ਹੱਕ ਦੇ ਵਿੱਚ ਕਿਹੜਾ ਵੱਡਾ ਐਲਾਨ ਕੀਤਾ, ਕਿਹੜਾ ਬਿਆਨ ਦਿੱਤਾ, ਇੱਕ ਵਾਰ ਤੁਹਾਨੂੰ ਨਿਹੰਗ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਹਾਂ ਸਿੰਘ ਸਾਹਿਬ ਜੀ, ਲੰਮੇ ਸਮੇਂ ਤੋਂ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਤਕਰੀਬਨ 1.5 ਸਾਲ ਹੋ ਚੱਲਿਆ, ਜਿੱਥੇ ਪਹਿਲਾਂ ਕਿਸਾਨਾਂ ਨੇ ਤਕਰੀਬਨ 1.5-2 ਸਾਲ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਉੱਥੇ ਧਰਨੇ ਦੇ ਕੇ ਤੇ ਜਿਹੜਾ ਮੋਰਚੇ ਲਾ ਕੇ ਤੇ ਜਿਹੜੇ ਤਿੰਨ ਕਾਨੂੰਨ ਸੀ ਕਿਸਾਨਾਂ ਦੇ ਜਿਹੜੇ ਖਿਲਾਫ ਸੀ, ਤੇ ਉਹ ਜਿਹੜੇ ਮੋਰਚੇ ਫਤਿਹ ਕਰਕੇ ਤੇ ਕਿਸਾਨ ਜਿਹੜੇ ਆਪਣੇ ਘਰਾਂ ਨੂੰ ਆਏ ਸੀ। ਤੇ ਹੁਣ ਵੀ ਜਿੱਥੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪਿਛਲੇ ਤਕਰੀਬਨ ਮੇਰੇ ਖਿਆਲ ਡੇਢ ਸਵਾ ਸਾਲ ਹੋ ਚੱਲਿਆ ਤੇ ਉੱਥੇ ਬੈਠੇ ਹੋਏ ਨੇ ਕਿਸਾਨ, ਜਿੱਥੇ ਸਾਡੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਤਕਰੀਬਨ ਪਿਛਲੇ ਮੇਰੇ ਖਿਆਲ 46-47 ਦਿਨ ਹੋ ਚੱਲੇ ਨੇ ਉਹਨਾਂ ਨੂੰ, ਜਿਨ੍ਹਾਂ ਨੇ ਪੰਜਾਬ ਵਾਸਤੇ, ਸਮੁੱਚੇ ਦੇਸ਼ ਦੇ ਕਿਸਾਨਾਂ ਵਾਸਤੇ ਜਿਹੜਾ ਉਹਨਾਂ ਦੇ ਜਿਹੜੀਆਂ ਸੈਂਟਰ ਸਰਕਾਰ ਮੰਗਾਂ ਨਹੀਂ ਮੰਨ ਰਹੀ ਤੇ ਜਿਹੜੀਆਂ ਉਹਨਾਂ ਨੇ ਆਪਣੀ ਭੁੱਖ ਹੜਤਾਲ ਰੱਖੀ ਹੋਈ ਹੈ, ਮੈਂ ਸੈਂਟਰ ਸਰਕਾਰ ਤੇ ਨਾਲ ਹੀ ਜਿੱਥੇ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਡੱਲੇਵਾਲ ਜੀ ਜਿਹੜੇ ਕਿਸਾਨ ਆਗੂ ਨੇ, ਕਿਉਂਕਿ ਉਹਨਾਂ ਨੇ ਪੰਜਾਬ ਤੇ ਸਮੁੱਚੇ ਜਿਹੜੇ ਦੇਸ਼ ਦੇ ਭਾਵੇਂ ਕੋਈ ਗਰੀਬ ਹੈ ਕੋਈ ਅਮੀਰ ਹੈ, ਤੇ ਉਹਨਾਂ ਦੀਆਂ ਜਿੱਥੇ ਉਹਨਾਂ ਨੇ ਪੇਟ ਭਰਦੇ ਨੇ ਕਿਸਾਨ ਜਿਹੜੀਆਂ ਆਪਣੇ ਫਸਲਾਂ ਦੇ ਰਾਹੀਂ, ਜ਼ਮੀਨਾਂ ਦੇ ਰਾਹੀਂ, ਤੇ ਉਹ ਜਿਹੜਾ ਉਹਨਾਂ ਨੇ ਕੋਈ ਆਪਣੇ ਵਾਸਤੇ ਉੱਥੇ ਜਿਹੜਾ ਮਰਨ ਵਰਤ ਨਹੀਂ ਰੱਖਿਆ ਹੋਇਆ। ਇਸ ਕਰਕੇ ਸੈਂਟਰ ਸਰਕਾਰ ਨੂੰ ਚਾਹੀਦਾ ਤੁਰੰਤ ਉਹਨਾਂ ਦੀਆਂ ਜਿਹੜੀਆਂ ਨੇ ਮੰਗਾਂ ਮੰਨੇ, MSP ਜਿਹੜੀ ਦੇਵੇ ਕਿਸਾਨਾਂ ਨੂੰ, ਤੇ ਜਿਹੜਾ ਉਹਨਾਂ ਦਾ ਮਰਨ ਵਰਤ ਜਿਹੜਾ ਖਤਮ ਕਰਵਾਵੇ। ਤੇ ਡੱਲੇਵਾਲ ਜੀ ਉਹਨਾਂ ਦਾ ਜੇ ਕੋਈ ਵੀ ਨੁਕਸਾਨ ਹੁੰਦਾ ਉਹ ਇਕੱਲੇ ਪੰਜਾਬ ਦਾ ਹੀ ਨਹੀਂ, ਸਮੁੱਚੇ ਜਿਹੜਾ ਦੇਸ਼ ਦਾ ਹੀ ਉਹਦੇ ਵਿੱਚ ਨੁਕਸਾਨ ਹੋਵੇਗਾ। ਸੋ ਬਹੁਤ ਹੀ ਜਲਦੀ ਤੇ ਤੁਰੰਤ ਜਿਹੜਾ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿੱਥੇ ਮੈਂ ਦਰਬਾਰ ਸਾਹਿਬ ਵਿਖੇ ਅੱਜ ਦਰਸ਼ਨ ਦਿਦਾਰੇ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਗੁਰੂ ਸਾਹਿਬ ਕਿਰਪਾ ਕਰਨ, ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ, ਉਹਨਾਂ ਦੇ ਜਿਹੜੇ ਮੋਰਚੇ ਨੇ ਉਹ ਫਤਿਹ ਹੋਣੇ ਚਾਹੀਦੇ ਨੇ। ਤੇ ਸੈਂਟਰ ਸਰਕਾਰ ਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਇਕੱਲੇ ਡੱਲੇਵਾਲ ਨਹੀਂ, ਉਹਨਾਂ ਦੇ ਪਿੱਛੇ ਜਿਹੜੇ ਲੱਖਾਂ ਹੀ ਜਿਹੜੇ ਨੇ ਸਾਰੇ ਕਿਸਾਨ ਤੇ ਸਾਰੇ ਗਰੀਬ ਲੋਕ ਖੜੇ ਹੋਏ ਨੇ। ਸੋ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰੇ ਤੇ ਸਰਕਾਰ ਜਿਹੜਾ ਡੱਲੇਵਾਲ ਨੂੰ ਵੀ ਬਚਾਵੇ। ਜੇ ਡੱਲੇਵਾਲ ਨੂੰ ਕੁਝ ਹੁੰਦਾ ਤੇ ਉਹਦਾ ਨੁਕਸਾਨ ਜਿਹੜਾ ਸੈਂਟਰ ਸਰਕਾਰ ਨੂੰ ਵੀ ਜਿਹੜਾ ਉਹ ਭੁਗਤਣਾ ਪਊਗਾ। ਇਸ ਕਰਕੇ ਬਹੁਤ ਜਲਦੀ ਡੱਲੇਵਾਲ ਨੂੰ ਬਚਾਉਣਾ ਚਾਹੀਦਾ ਤੇ ਸੈਂਟਰ ਸਰਕਾਰ ਨੂੰ ਝੁਕਣ ਨਾਲ ਕੋਈ ਉਹਦਾ ਨੁਕਸਾਨ ਨਹੀਂ ਹੋਊਗਾ ਤੇ ਉਹ ਤੁਰੰਤ ਇਹਨਾਂ ਦੀਆਂ ਮੰਗਾਂ ਪ੍ਰਵਾਨ ਕਰੇ।
ਤਾਂ ਤੁਸੀਂ ਸੁਣਿਆ ਨਿਹੰਗ ਸਿੰਘ ਬਾਬਾ ਬਲਬੀਰ ਜੀ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਸੈਂਟਰ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਆ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਹੁੰਦਾ ਫਿਰ ਉਸ ਦਾ ਨੁਕਸਾਨ ਜਿਹੜਾ ਸੈਂਟਰ ਸਰਕਾਰ ਨੂੰ ਭੁਗਤਣਾ ਪਵੇਗਾ। ਤਾਂ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕੋਈ ਆਪਣੀ ਲੜਾਈ ਨਹੀਂ ਲੜ ਰਹੇ, ਕੋਈ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਹੇ, ਬਲਕਿ ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਨੇ, ਆਉਣ ਵਾਲੀਆਂ ਫਸਲਾਂ ਤੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ। ਖਨੌਰੀ ਬਾਰਡਰ ਦੇ ਉੱਤੇ ਅੱਜ 47ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ। ਲਗਾਤਾਰ ਸਿਹਤ ਵਿਗੜਦੀ ਹੋਈ ਨਜ਼ਰ ਆ ਰਹੀ ਆ। ਡਾਕਟਰਾਂ ਨੂੰ ਵੀ ਬੜੀ ਚਿੰਤਾ ਹੋ ਚੁੱਕੀ ਆ। ਜੋ ਉਹਨਾਂ ਦਾ ਟ੍ਰੀਟਮੈਂਟ ਕਰਨ ਵਾਲੇ ਡਾਕਟਰ ਨੇ, ਜੋ ਚੈੱਕਅਪ ਕਰਨ ਵਾਲੇ ਡਾਕਟਰ ਨੇ, ਉਹ ਵੀ ਵਿਚਾਰੇ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਹੱਥ ਵੱਸ ਜਿੰਨਾ ਹੈ ਅਸੀਂ ਉਹ ਕਰ ਰਹੇ ਹਾਂ, ਪਰ ਅਸੀਂ ਵੀ ਉਸ ਵੇਲੇ ਕਾਫੀ ਨਿਰਾਸ਼ ਹੋ ਜਾਂਦੇ ਹਾਂ ਜਦੋਂ ਕੋਈ ਅਜਿਹੀ ਸਥਿਤੀ ਬਣ ਜਾਂਦੀ ਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ, ਤਾਂ ਪਰ ਉਧਰੋਂ ਜਗਜੀਤ ਸਿੰਘ ਡੱਲੇਵਾਲ ਕਹਿ ਦਿੰਦੇ ਨੇ ਮੈਂ ਕੋਈ ਦਵਾਈ ਨਹੀਂ ਲੈਣੀ, ਤਾਂ ਮੈਂ ਮੈਡੀਕਲ ਟ੍ਰੀਟਮੈਂਟ ਨਹੀਂ ਲੈਣਾ। ਫਿਰ ਕਹਿੰਦੇ ਸਾਨੂੰ ਵੀ ਸਮਝ ਨਹੀਂ ਆਉਂਦਾ ਕਿ ਆਖਰ ਅਸੀਂ ਕਰੀਏ ਤਾਂ ਕਰੀਏ ਕੀ। ਆਪਣੀ ਅੱਖਾਂ ਦੇ ਸਾਹਮਣੇ ਇੱਕ ਦੇਸ਼ ਦੇ ਖਾਤਰ, ਦੇਸ਼ ਦੇ ਲਈ, ਦੇਸ਼ ਦੇ ਅੰਨਦਾਤਾ ਲਈ ਲੜਾਈ ਲੜਨ ਵਾਲਾ ਯੋਧਾ ਪਿਆ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਕਹਿੰਦੇ ਅਸੀਂ ਬਿਲਕੁਲ ਬੇਬਸ ਹੋ ਜਾਂਦੇ ਨੇ। ਤਾਂ ਹੁਣ ਨਿਹੰਗ ਜਥੇਬੰਦੀਆਂ ਦੀ ਸਪੋਰਟ ਜਿਹੜੀ ਆ ਮਿਲ ਚੁੱਕੀ ਆ। ਦੂਜੇ ਪਾਸੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੀ ਵੀ ਸਪੋਰਟ ਮਿਲਦੀ ਹੋਈ ਨਜ਼ਰ ਆ ਰਹੀ ਆ। ਹਾਲਾਂਕਿ ਉਹਨਾਂ ਦੇ ਵੱਲੋਂ ਸੱਦਾ ਲੈ ਕੇ ਜਾਇਆ ਗਿਆ ਸੀ ਖਨੌਰੀ ਬਾਰਡਰ ਦੇ ਉੱਤੇ, ਪਰ ਸੱਦੇ ਤੋਂ ਬਾਅਦ ਮੁੜ 15 ਤਰੀਕ ਦੀ ਜਿਹੜੀ ਮੀਟਿੰਗ ਰੱਖ ਲਈ ਆ, ਉਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ, ਕੀ ਪੋਜ਼ਿਟਿਵ ਰਿਸਪਾਂਸ ਆਉਂਦਾ, ਕੀ ਇਕੱਠੇ ਹੋ ਕੇ ਲੜਾਈ ਲੜਨਗੇ ਕਿਸਾਨ ਲੀਡਰ, ਤਾਂ ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਅਕਸਰ ਇਹੀ ਗੱਲ ਕਹੀ ਜਾਂਦੀ ਆ ਕਿ ਏਕੇ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ, ਏਕੇ ਦੇ ਵਿੱਚ ਬਲ ਹੁੰਦਾ। ਜੇਕਰ ਇਕੱਠੇ ਹੋ ਕੇ ਲੜਨਗੇ ਸਾਰੇ ਤਾਂ ਫਿਰ ਇਹ ਜਿੱਤ ਜਲਦੀ ਹੋ ਸਕਦੀ ਹੈ।